ਮੈਂ ਡਾਕਟਰ ਕ੍ਰਿਸ਼ਨ ਲਾਲ ਲਗਭਗ ਬੱਤੀ ਸਾਲਾਂ ਤੋਂ ਸਰਕਾਰੀ ਕਰਮਚਾਰੀ, ਰਿਟਾਇਰਡ ਕਰਮਚਾਰੀਆਂ ਦੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਕੋਰਟ ਕੇਸ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਹਰ ਸੰਭਵ ਯਤਨ ਕਰ ਰਿਹਾ ਹਾਂ। ਇਸ ਸੰਬੰਧੀ ਮੈਨੇ ਕ੍ਰਿਸ਼ਨਾ ਗਰੁੱਪ ਨਾਮ ਦੀ ਇੱਕ ਕੰਸਲਟੈਂਸੀ ਰਜਿਸਟਰਡ ਫਰਮ ਬਣਾਈ ਹੋਈ ਹੈ। ਹੁਣ ਮੈਂ ਉੱਨੀ ਦੋ ਉਨਾਸੀ ਤੋਂ ਬਾਅਦ ਐਮ.ਏ. ਪਾਸ ਅਧਿਆਪਕਾਂ ਨੂੰ ਦੋ ਜਾਂ ਤਿੰਨ ਇੰਕਰੀਮੈਂਟ ਮਿਲ ਸਕਦੇ ਹਨ। ਇਸ ਸੰਬੰਧੀ ਸੀ ਡਬਲਯੂ ਪੀ ਨੰਬਰ ਚੌਦਾਂ ਅਠਾਹਠ ਆਫ ਉੱਨੀ ਸੌ ਚੁਰਾਨਵੇਂ Gurpreetpal Singh versus State of Punjab ਦਾ ਫੈਸਲਾ ਦੋ ਦੋ ਉੱਨੀ ਸੌ ਪਚਾਨਵੇਂ ਨੂੰ ਹੋ ਚੁੱਕਾ ਹੈ। ਇਸ ਫੈਸਲੇ ਵਿਰੁੱਧ ਸਰਕਾਰ ਵੱਲੋਂ ਪਾਈ ਗਈ ਅਪੀਲ ਤੀਹ ਚਾਰ ਦੋ ਹਜ਼ਾਰ ਤਿੰਨ ਨੂੰ ਰੱਦ ਹੋ ਚੁੱਕੀ ਹੈ। ਸੁਪਰੀਮ ਕੋਰਟ ਵਿੱਚ ਸਰਕਾਰ ਦੀ ਅਪੀਲ ਡਿਸਮਿਸ ਹੋਣ ਕਾਰਨ ਸੀ ਡਬਲਯੂ ਪੀ ਨੰਬਰ ਪੰਦਰਾਂ ਇੱਕ ਸੌ ਦੋ ਆਫ ਦੋ ਹਜ਼ਾਰ ਗਿਆਰਾਂ ਸੱਤਿਆਪਾਲ ਡੋਗਰਾ ਅਤੇ ਹੋਰ ਬਨਾਮ ਪੰਜਾਬ ਸਰਕਾਰ ਦੀਆਂ ਅਠਾਈ ਰਿਟਾਂ ਨੌ ਅੱਠ ਤੇਈ ਨੂੰ ਅਲਾਉ ਹੋ ਚੁੱਕੇ ਹਨ। ਇਹਨਾਂ ਰਿਟਾਂ ਵਿੱਚੋਂ ਇੱਕ writ Shivani Sharma versus State of Punjab C W P number ਅਠਾਰਾਂ ਚਾਰ ਸੌ ਚੌਂਹਠ ਆਫ ਦੋ ਹਜ਼ਾਰ ਗਿਆਰਾਂ ਵਿੱਚ ਕੰਟੈਂਪਟ ਨੰਬਰ ਬਾਈ ਉਨਤਾਲੀ ਆਫ ਦੋ ਹਜ਼ਾਰ ਚੌਵੀ O and M Kewal Krishan versus Secretary of Punjab Government ਦੇ ਵਿਰੁੱਧ ਪਾਈ ਗਈ, ਜਿਸ ਦਾ ਫੈਸਲਾ ਚੌਦਾਂ ਦਸ ਚੌਵੀ ਨੂੰ ਹੋ ਚੁੱਕਾ ਹੈ। ਇਸ ਫੈਸਲੇ ਦੇ ਕਾਰਨ ਡੀਪੀਆਈ ਸੈਕੰਡਰੀ ਨੇ ਐਮ.ਏ. ਪਾਸ ਅਧਿਆਪਕਾਂ ਨੂੰ ਪੰਤਾਲੀ ਸਾਲਾਂ ਬਾਅਦ ਦੋ ਜਾਂ ਤਿੰਨ ਇੰਕਰੀਮੈਂਟ ਦੇਣ ਲਈ ਸਪੀਕਿੰਗ ਆਰਡਰ ਜਾਰੀ ਕਰ ਦਿੱਤੇ ਹਨ। ਇਹਨਾਂ ਸਪੀਕਿੰਗ ਆਰਡਰ ਜਾਰੀ ਹੋਣ ਦੇ ਕਾਰਨ ਅਧਿਆਪਕਾਂ ਦੇ ਬਿੱਲ ਬਣ ਕੇ ਉਹਨਾਂ ਦੇ ਐਸਟੀਮੇਟ ਸਕੂਲਾਂ ਵਿੱਚ ਚਲੇ ਗਏ ਹਨ, ਜਿਸ ਵਿੱਚ ਕ੍ਰਿਸ਼ਨ ਲਾਲ ਲੈਕਚਰਰ ਪੋਲੀਟੀਕਲ ਸਾਇੰਸ ਦਾ ਬਿੱਲ ਤਿੰਨ ਲੱਖ ਉਣਹੱਤਰ ਹਜ਼ਾਰ ਅੱਠ ਸੌ ਚੌਵੀ ਰੁਪਏ, ਸ਼ੀਲਾ ਦੇਵੀ ਹਿੰਦੀ ਮਿਸਟਰਸ ਦਾ ਬਿੱਲ ਛੇ ਲੱਖ ਸਤਾਹਠ ਹਜ਼ਾਰ ਨੌ ਸੌ ਪੰਜਾਹ ਰੁਪਏ, ਪਰਮਜੀਤ ਸਿੰਘ ਬਿਰਦੀ ਲੈਕਚਰਰ ਇੰਗਲਿਸ਼ ਦਾ ਬਿੱਲ ਸੱਤ ਲੱਖ ਅੱਸੀ ਹਜ਼ਾਰ ਰੁਪਏ, ਮੇਲਾ ਸਿੰਘ ਹਿੰਦੀ ਮਾਸਟਰ ਦਾ ਬਿੱਲ ਤਿੰਨ ਲੱਖ ਰੁਪਏ, ਮਨਵਿੰਦਰ ਕੌਰ ਲੈਕਚਰ ਇਕਨੋਮਿਕਸ ਦਾ ਬਿੱਲ ਅੱਠ ਲੱਖ ਉਨੱਤੀ ਹਜ਼ਾਰ ਇੱਕ ਸੌ ਇਕਵੰਜਾ ਰੁਪਏ, ਕੇਵਲ ਕ੍ਰਿਸ਼ਨ ਲੈਕਚਰ ਪੰਜਾਬੀ ਦਾ ਬਿੱਲ ਦੋ ਲੱਖ ਪੰਜਾਹ ਹਜ਼ਾਰ ਰੁਪਏ। ਐਮ ਏ ਦੇ ਬਿੱਲ ਦੇ ਇੰਨੇ ਐਸਟੀਮੇਟ ਬਣ ਕੇ ਇਹ ਬਿੱਲ ਸਕੂਲਾਂ ਵਿੱਚ ਤਿਆਰ ਹੋ ਚੁੱਕੇ ਹਨ। ਇਸ ਲਈ ਐਮ ਏ ਪਾਸ ਅਧਿਆਪਕ ਦੋ ਜਾਂ ਤਿੰਨ ਇੰਕਰੀਮੈਂਟ ਲੈਣ ਲਈ ਡਾਕਟਰ ਕ੍ਰਿਸ਼ਨ ਲਾਲ ਨਾਲ ਮੋਬਾਈਲ ਨੰਬਰ ਨੱਬੇ ਚਾਰ ਸੌ ਦਸ ਤੇਰਾਂ ਅੱਠ ਸੌ ਚੌਦਾਂ ਤੋਂ ਉੱਨੀ ਸਿਕਸ ਲਾਈਨ ਦੇ ਉੱਪਰ ਸੰਪਰਕ ਕਰਨ, ਕਿਉਂਕਿ ਸੁਪਰੀਮ ਕੋਰਟ ਨੇ ਉੱਨੀ ਦੋ ਉਨਾਸੀ ਅਤੇ ਵੀਹ ਨੌ ਉਨਾਸੀ ਦੀਆਂ ਇੰਸਟਰਕਸ਼ਨ ਨੂੰ ਕੁਐਸ਼ ਕਰ ਦਿੱਤਾ ਹੈ। ਇਹਨਾਂ ਇੰਸਟਰਕਸ਼ਨ ਦੇ ਕੁਐਸ਼ ਹੋਣ ਦੇ ਕਾਰਨ ਐਮ ਏ ਪਾਸ ਅਧਿਆਪਕ ਦੋ ਜਾਂ ਤਿੰਨ ਇੰਕਰੀਮੈਂਟ ਲੈਣ ਦੇ ਹੱਕਦਾਰ ਹਨ। ਇਹ ਇੰਸਟਰਕਸ਼ਨਾਂ ਰੱਦ ਹੋਣ ਕਾਰਨ E T, P T I, drawing teacher, ਸਿਲਾਈ ਟੀਚਰ ਅਤੇ ਹੋਰ ਅਧਿਆਪਕ ਵੀ ਜਿਨ੍ਹਾਂ ਨੇ ਐਮ ਏ ਪਾਸ ਕੀਤੀ ਹੈ, ਉਹ ਦੋ ਜਾਂ ਤਿੰਨ ਇੰਕਰੀਮੈਂਟ ਦਾ ਲਾਭ ਲੈ ਸਕਦੇ ਹਨ।